ਸੁਧੀਰ ਸੂਰੀ ਦਾ ਸੌਦਾ ਲਾਉਣ ਵਾਲੇ ਸੰਦੀਪ ਸਿੰਘ ਦੇ ਨਾਲ ਜੁੜੀ ਵੱਡੀ ਖਬਰ ਹੈ। ਉਹਨਾਂ ਦੇ ਭਰਾ ਦੇ ਵੱਲੋਂ ਜੇਲ੍ਹ ਦੇ ਵਿੱਚ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਪਹਿਲਾਂ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਸੀ, ਜਿਸ ਦੌਰਾਨ ਇਹ ਸਾਰੀ ਘਟਨਾ ਵਾਪਰੀ, ਤਾਂ ਹੁਣ ਉਹਨਾਂ ਨੂੰ ਸੰਗਰੂਰ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਣ ਦੀ ਵੀ ਇਜਾਜ਼ਤ ਦਿੱਤੀ ਗਈ। ਸੰਦੀਪ ਸਿੰਘ ਸਨੀ ਦੇ ਭਰਾ ਨੇ ਜੇਲ੍ਹ ਦੇ ਵਿੱਚ ਉਹਨਾਂ ਦੇ ਨਾਲ ਮੁਲਾਕਾਤ ਕੀਤੀ, ਤਾਂ ਸੰਦੀਪ ਸਿੰਘ ਕਿਹੜੇ ਹਾਲਾਤ ਦੇ ਵਿੱਚ ਨੇ ਜੇਲ੍ਹ ਦੇ ਵਿੱਚ, ਉਹਨਾਂ ਦੇ ਭਰਾ ਮੀਡੀਆ ਦੇ ਨਾਲ ਗੱਲਬਾਤ ਕਰਦੇ ਨਜ਼ਰ ਆਏ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵਿੱਚੋਂ ਜਿਹੜੇ ਜਿਨ੍ਹਾਂ ਦੇ ਨਾਲ ਇਹ ਝਗੜਾ ਹੋਇਆ ਸੀ, ਉਹਨਾਂ ਦੇ ਵਿੱਚੋਂ ਸਾਬਕਾ ਇੰਸਪੈਕਟਰ ਸੂਬਾ ਸਿੰਘ ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਸੀ, ਤਾਂ ਰਜਿੰਦਰਾ ਹਸਪਤਾਲ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਹੈ। ਇਹ ਪੁਸ਼ਟੀ ਵੀ ਹੋ ਚੁੱਕੀ ਹੈ। ਪਰ ਦੱਸ ਦਈਏ ਕਿ ਜਿੱਥੇ ਸੰਦੀਪ ਸਿੰਘ ਸਨੀ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆਈਆਂ, ਉੱਥੇ ਹੀ ਉਹਨਾਂ ਦੇ ਭਰਾ ਜਿਹੜੇ ਮੁਲਾਕਾਤ ਕਰਕੇ ਆਏ, ਉਹ ਮੀਡੀਆ ਦੇ ਨਾਲ ਗੱਲਬਾਤ ਕਰਦੇ ਨਜ਼ਰ ਆਏ, ਤਾਂ ਉਹਨਾਂ ਨੇ ਕਿਹਾ ਕਿ ਸੰਦੀਪ ਸਿੰਘ ਸਨੀ ਤੇ ਬਹੁਤ ਹੀ ਤਸ਼ੱਦਦ ਕੀਤਾ ਗਿਆ। ਇੱਥੋਂ ਤੱਕ ਕਿ ਉਹਨਾਂ ਦੇ ਭਰਾ ਮੀਡੀਆ ਦੇ ਨਾਲ ਗੱਲਬਾਤ ਕਰਦੇ ਰੋਂਦੇ ਵੀ ਨਜ਼ਰ ਆਏ। ਕੀ ਕੁਝ ਕਿਹਾ ਉਹਨਾਂ ਨੇ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਖਲੋਤਾ ਮੇਰਾ ਬ੍ਰਦਰ ਛੋਟਾ ਜੀ ਮੇਰੇ ਤੋਂ।
ਕੀ ਕਹਿਣਾ ਚਾਹੁੰਦੇ ਹੋ ਭਾਜੀ, ਅੱਜ ਮੈਡੀਕਲ ਲਈ ਲੈ ਕੇ ਆਏ?
ਕਹਿਣਾ ਦੇਖੋ, ਮੈਂ ਇਹੋ ਚਾਹੁੰਦਾ ਪਿਆ ਜੀ, ਦੇਖੋ ਅੱਜ 4 ਦਿਨ ਹੋ ਚੱਲੇ ਆ, ਮਾਨਯੋਗ ਕੋਰਟ ਵੱਲੋਂ ਆਰਡਰ ਹੋ ਚੁੱਕੇ ਸੀ ਕਿ ਸੰਦੀਪ ਸਿੰਘ ਦਾ ਮੈਡੀਕਲ ਕਰਾਇਆ ਜਾਵੇ, ਉਹ ਵੀ ਰਜਿੰਦਰਾ ਹਸਪੀਟਲ ਤੋਂ ਪਟਿਆਲਾ ਦੇ। ਮਗਰ ਇਹ ਆਰਡਰ ਹੋ ਚੁੱਕੇ ਸੀ 10, ਮਤਲਬ ਕਿ 10 ਵਜੇ, ਤੇ ਜਿਹੜਾ ਸੁਪਰਡੈਂਟ ਜੇਲ੍ਹ ਦਾ ਭਾਜੀ, ਉਹਨੇ ਤੇ ਕਾਨੂੰਨ ਦੀਆਂ ਧੱਜੀਆਂ ਹੀ ਉਡਾ ਕੇ ਰੱਖ ਦਿੱਤੀਆਂ। ਉਹਨੇ ਤੇ ਭਾਜੀ ਕਾਨੂੰਨ ਛਿੱਕੇ ਟੰਗ ਕੇ ਰੱਖ ਛੱਡਿਆ। ਦੇਖੋ, ਉਹਨਾਂ ਨੇ ਇਹ ਚੀਜ਼ ਦਾ ਮਤਲਬ ਕਿ ਬਹਾਨਾ ਲਾ ਦਿੱਤਾ ਕਿ ਸੰਦੀਪ ਸਿੰਘ ਨਾ ਮਤਲਬ ਬਿਲਕੁਲ ਠੀਕ ਠਾਕ ਹੈ ਤੇ ਇਹਦਾ ਮੈਡੀਕਲ ਕਰਵਾਤਾ ਤੇ ਬਿਲਕੁਲ ਸਹੀ ਹੈ। ਫਿਰ ਉਸ ਤੋਂ ਬਾਅਦ ਜਦੋਂ ਜੱਜ ਸਾਹਿਬ ਨੇ ਵੀਸੀ ਦੇ ਵੇਖਿਆ, ਸੰਦੀਪ ਸਿੰਘ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ। ਫਿਰ ਉਸੇ ਟਾਈਮ ਜੱਜ ਸਾਹਿਬ ਨੇ ਆਰਡਰ ਕੀਤੇ, ਸਟ੍ਰਿਕਟਲੀ ਹੈ ਕਿ ਮਤਲਬ ਇਹਦਾ ਇਲਾਜ ਤੁਰੰਤ ਕਰਾਇਆ ਜਾਵੇ। ਫਿਰ ਉੱਥੇ ਉਹਨਾਂ ਨੇ ਕਿਹਾ ਕਿ ਮੇਰੇ ਸੁਪਰਡੈਂਟ ਸਾਹਿਬ ਨਾਲ ਗੱਲ ਕਰਾਓ। ਤੇ ਮੈਂ ਕਹਿਣਾ ਚਾਹੁੰਦਾ ਕਿ ਵੇਖੋ, ਕੋਰਟਸ ਮਤਲਬ ਜੱਜ ਸਾਹਿਬ ਦੇ ਵੀ ਉਹਨਾਂ ਨੇ ਫੋਨ ਨਹੀਂ ਚੁੱਕੇ। ਸੁਪਰਡੈਂਟ ਸਾਹਿਬ ਨੇ ਜੱਜ ਸਾਹਿਬ ਦੇ ਫੋਨ ਨਹੀਂ ਚੁੱਕੇ ਉਸ ਟਾਈਮ 'ਤੇ, ਫੋਨ ਆਪਣੇ ਸੁੱਚ ਆਫ ਕਰਕੇ ਬਹਿ ਗਏ ਉਸ ਟਾਈਮ।
ਹੁਣ ਕਿੱਦਾਂ ਦੇ ਹਾਲਾਤ ਨੇ? ਇੱਕਦਮ ਬੜੇ ਤੇਜ਼ੀ ਨਾਲ ਲੈ ਕੇ ਗਏ ਨੇ ਅੰਦਰਲੇ ਪਾਸੇ।
ਮੈਂ ਉਹ ਦੱਸਣਾ ਚਾਹੁੰਦਾ ਜੀ, ਸਟਾਰਟਿੰਗ ਤੋਂ ਲੈ ਕੇ ਆਏ, ਬਹੁਤ ਅੱਛੇ ਰਵੱਈਏ ਨਾਲ ਲੈ ਕੇ ਗਏ, ਉੱਥੇ ਲੈ ਕੇ ਗਏ, ਰਮਾਨ ਨਾਲ ਲੈ ਕੇ। ਪਰ ਹੁਣ ਮੈਂ ਹੈਰਾਨਗੀ ਹੈ, ਮੈਂ ਉਹ ਡੀਐਸਪੀ ਸਾਹਿਬ ਨਾਲ ਗੱਲ ਕੀਤੀ, ਪਲੀਜ਼ ਰਿਕੁਐਸਟ ਹੈ ਸਰ, ਉਹਦੇ ਪੈਰ 'ਤੇ ਫ੍ਰੈਕਚਰ ਹੈ, ਰਮਾਨ ਨਾਲ ਲੈ ਕੇ ਜਾਓ ਉਹਨੂੰ। ਦੇਖੋ, ਸਾਡੇ ਵੱਲੋਂ ਇਹਨਾਂ ਨੇ ਕਿਹਾ ਸੀ ਕਿ ਤੁਹਾਡੇ ਵੱਲੋਂ ਇਕੱਠ ਨਾ ਹੋਵੇ।
ਤਾਂ ਅਗਲਾ ਤੁਹਾਡੇ ਵੱਲੋਂ
ਮੈਂ ਇਹਨਾਂ ਰਿਕੁਐਸਟ ਕੀਤੀ ਚੀਮਾ ਸਾਹਿਬ ਨੂੰ, ਤਾਂ ਸਾਡੇ ਵੱਲੋਂ 2 ਜਾਂ 3 ਬੰਦੇ ਲੈ ਕੇ ਜਾਵਾਂਗੇ, ਉਹ ਵੀ ਮੇਰਾ ਬ੍ਰਦਰ ਹੀ ਆਇਆ ਨਾਲ ਤੇ ਇੱਕ ਭਾਈ ਸਾਹਿਬ ਸਾਡੇ ਨਾਲ ਹੋਰ ਆਏ, ਬਸ ਉਹਦੇ ਵੱਲੋਂ ਹੋਰ ਕੋਈ ਇਕੱਠ ਨਹੀਂ ਸਾਡੇ ਵੱਲੋਂ।
ਸੂਬਾ ਸਿੰਘ ਦੀ ਮੌਤ ਹੋ ਗਈ ਹੈ, ਉਹਦੇ ਮਾਮਲੇ 'ਚ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਉਹਦੇ ਬਾਰੇ ਮੈਨੂੰ ਇਹ ਕੋਈ ਜਾਣਕਾਰੀ ਨਹੀਂ ਜੀ, ਨਾ ਮੈਨੂੰ ਪਤਾ ਲੱਗਾ ਉਹਦੇ ਵੱਲੋਂ ਜੀ।
ਤਾਂ ਪੂਰਾ ਮਾਮਲਾ ਤੁਸੀਂ ਕਿਵੇਂ ਦੇਖਦੇ ਹੋ ਕਿ ਜਿਹੜੀ ਘਟਨਾ ਹੋਈ, ਕਾਰਨ ਕੀ ਸੀਗਾ ਇਸ ਤਰ੍ਹਾਂ ਇੰਨਾ ਝਗੜਾ ਵਧਣ ਦਾ?
ਦੇਖੋ, ਜਿਹੜੇ ਅੰਦਰ ਬੁੱਚੜ ਆਫੀਸਰ ਬੰਦ ਸੀ ਨਾ, ਜਿਨ੍ਹਾਂ ਨੇ ਸਿੱਖਾਂ ਦਾ ਬੜਾ ਘਾਣ ਕੀਤਾ, ਨੌਜਵਾਨੀ ਮਾਝੇ ਦੀ ਇੱਕ ਤੇ ਪੂਰੀ ਪੀੜ੍ਹੀ ਮਤਲਬ ਕਿ ਇਹਨਾਂ ਨੇ ਖਤਮ ਕਰ ਛੱਡੀ ਹੈ।
ਉਹ ਨਾ ਭਾਜੀ ਟਿਚਕਰਾਂ ਬੜੀਆਂ ਕਰਦੇ ਸੀ ਸੰਦੀਪ ਸਿੰਘ ਨੂੰ ਕਾਫੀ ਜ਼ਿਆਦਾ, ਮਤਲਬ ਕਹਿ ਲਓ ਕਿ ਸੰਦੀਪ ਸਿੰਘ ਜਦੋਂ ਕਿ ਲੰਘਦਾ ਸੀ ਤੇ ਉਹਨੂੰ ਮਤਲਬ ਘੂਰੀਆਂ ਵੱਟ ਦੇਣੀਆਂ, ਮੁੱਛਾਂ ਨੂੰ ਤਾ ਦੇਣੇ, ਇੱਦਾਂ ਇੱਦਾਂ ਦੇ ਨਾ ਮਤਲਬ ਕਿ ਬੜੇ ਜ਼ਿਆਦਾ ਕਮੈਂਟ ਸੰਦੀਪ ਸਿੰਘ ਨੂੰ ਕਰਨੇ। ਤੇ ਇਸ ਸੰਬੰਧੀ ਨਾ ਸੰਦੀਪ ਸਿੰਘ ਨੇ ਸਾਡੇ ਨਾਲ ਕਈ ਵਾਰੀ ਗੱਲ ਵੀ ਕੀਤੀ ਸੀ। ਅਸੀਂ ਜੇਲ੍ਹ ਦੇ ਜਿਹੜੇ ਸੁਪਰੀਡੈਂਟ ਸੀ, ਉਹਨਾਂ ਨਾਲ ਗੱਲ ਕੀਤੀ ਕਿ ਪਲੀਜ਼ ਸਰ, ਰਿਕੁਐਸਟ ਹੈਗੀ ਜੇ, ਇਹਦੀ ਜਾਂ ਤੇ ਬੈਰਕ ਚੇਂਜ ਕਰ ਦਿੱਤੋ ਤੇ ਜਾਂ ਇਹਨੂੰ ਜੇਲ੍ਹ ਸ਼ਿਫਟ ਕਰ ਦਿਓ। ਪਰ ਪਤਾ ਨਹੀਂ ਕਿਉਂ ਨਹੀਂ ਉਹਨਾਂ ਨੇ ਚੇਂਜ ਕੀਤੀ। ਇੰਨਾ ਵੱਡਾ ਇਸ਼ੂ ਕ੍ਰੀਏਟ ਹੋ ਚੁੱਕਾ ਕਿ ਸਾਡੇ ਬ੍ਰਦਰ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਹੋਈ ਪਈ ਹੈ।